ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ। ਅੱਜ ਸਾਡੀ ਜਿਹੜੀ ਆ ਭਾਰਤੀ ਕਿਸਾਨ ਯੂਨੀਅਨ ਦੀ ਮੀਟਿੰਗ ਬਲਾਕ ਕਪੂਰਥਲੇ ਦੀ ਪਿੰਡ ਮਜਾਦਪੁਰ ਬਲਾਕ ਕਪੂਰਥਲਾ ਦੇ ਵਿੱਚ ਹੋਈ ਹੈਗੀ ਆ। ਜੋ ਸਾਡੇ ਐਤਕੀ ਮੰਡੀ ਦੇ ਵਿੱਚ ਝੋਨੇ ਦੇ ਰੇਟ ਬਾਰੇ ਜੋ ਇੱਥੇ ਚਰਚਾ ਹੋਈ ਆ, ਕੱਚੀਆਂ ਪਰਚੀਆਂ ਤੇ ਜੇ ਫਾਰਮ ਜਿਹੜੇ ਆ, ਜਿੰਨੇ ਵੀ ਜ਼ਿਮੀਂਦਾਰ ਇਸ ਗੱਲ ਨੂੰ ਸੁਣਦੇ, ਕਿਸਾਨ ਭਰਾ ਸੁਣਦੇ ਆ, ਕੱਚੀਆਂ ਪਰਚੀਆਂ ਤੇ ਜੇ ਫਾਰਮ ਜਿਹੜੇ ਹੈਗੇ ਆ ਉਹ ਸਾਡੇ ਤੱਕ ਪਹੁੰਚਦੇ ਕੀਤੇ ਜਾਣ। ਜਿਨ੍ਹਾਂ ਦੇ ਸਾਡੇ ਕੋਲ ਜੇ ਫਾਰਮ ਤੇ ਕੱਚੀਆਂ ਪਰਚੀਆਂ ਪਹੁੰਚ ਜਾਣਗੀਆਂ, ਅਸੀਂ ਉਹਦਾ ਜਿਹੜਾ ਹੈਗਾ ਵਾ ਅਫਸਰਾਂ ਨਾਲ, ਚਾਹੇ ਉਹ ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ ਗੱਲ ਕਰਨੀ ਪਵੇ, ਚਾਹੇ ਕਿਸੇ ਵੀ ਜਿੱਥੇ ਵੀ ਜਿਹੜਾ ਵੀ ਅਧਿਕਾਰੀ ਹੋਊਗਾ ਉਹਦੇ ਨਾਲ ਗੱਲ ਕਰਾਂਗੇ। ਅਗਰ ਫੇਰ ਵੀ ਜੇ ਸਾਨੂੰ ਨਿਆਂ ਨਾ ਮਿਲਿਆ ਤੇ ਅਸੀਂ ਉਹ ਪਰਚੀਆਂ ਦੇ ਆਧਾਰ ਤੇ ਕੋਰਟ ਕੇਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸੁਣਨਾ।